ਠੇਕਾ ਚਾਲੂ ਕੀਤਾ, ਡਰਾਈ ਡੇ ਤੇ ਬੰਦ ਹੈ ਅੱਜ। ਠੇਕਾ ਮੇਨ ਤੇ ਤਾਂ ਬੰਦ ਹੈ, ਤੁਸੀਂ ਚਾਲੂ ਕਾਹਦੇ ਕੀਤਾ ਇਹ?
ਮਾੜੀ ਮੋਟੀ ਸੇਲ ਕਰ ਰਹੇ ਭਾਈ।
ਮਾੜੀ ਮੋਟੀ ਸੇਲ ਲਾਓ ਹੈਗੀ ਆ। ਤੁਹਾਨੂੰ ਅਲਟੀਮੇਸ਼ਨ ਨਹੀਂ ਆਈ ਉਹਨਾਂ ਦੀ ਕਿ ਠੇਕਾ ਬੰਦ ਕੀਤਾ ਜਾਂ ਨਿਕਲੀ ਪ੍ਰੈਸ ਪੱਤਰਕਾਰ ਤੋਂ ਹੀ ਆ? ਇਹ ਕਿਹਦਾ ਹੈ, ਕਿਹਦਾ? ਡੋਡਾ ਵਾਈਨ ਦਾ ਹੈ?
ਮੇਰੀ ਗੱਲ ਸੁਣੋ ਭਾਈ।
ਤੇ ਖੜ ਉੱਥੇ। ਕਿਹਦਾ ਹੈ, ਕਿਹਦਾ ਇਹ?
ਭਾਈ, ਇਹ ਰੋਜ਼ ਇੱਥੇ।
ਉਹ ਹੈਗਾ ਕਿਹਦਾ ਇਹ?
ਡੋਡਾ ਵਾਈਨ।
ਡੋਡਾ ਵਾਈਨ। ਕੀ ਨਾਮ ਕੀ ਆਪਣਾ?
ਮੇਰਾ ਨਮਿਸ਼।
ਹੈ?
ਨਮਿਸ਼।
ਨਮਿਸ਼। ਤੇ ਤੁਹਾਨੂੰ ਯਾਰ ਇੱਥੇ ਅਲਟੀਮੇਸ਼ਨ ਪਹਿਲਾਂ ਦਿੱਤੀ ਆ ਸਰ ਵੀ ਇਹ ਡੋਡਾ ਵਾਈਨ ਨਾਲ ਠੇਕੇ ਬੰਦ ਆ, ਤੁਸੀਂ ਫਿਰ ਠੇਕਾ ਕਿਉਂ ਖੋਲ ਕੇ ਬੈਠੇ ਹੋ? ਹੈ? ਹੈ ਭਾਜੀ, ਜਦ ਤੁਹਾਨੂੰ ਅਲਟੀਮੇਸ਼ਨ ਦਿੱਤੀ ਆ ਵੀ ਠੇਕੇ ਬੰਦ ਆ, ਤੁਸੀਂ ਕਾਹਦੇ ਡੋਡਾ ਵਾਈਨ ਦਾ ਠੇਕਾ ਖੋਲ ਕੇ ਬੈਠੇ ਹੋ? ਪਿੱਛੇ ਹੋ ਯਾਰ ਇੱਕ। ਹੈ ਭਾਜੀ? ਭਾਜੀ, ਠੇਕੇ ਤਾਂ ਫਗਵਾੜੇ ਦੇ ਸਾਰੇ ਬੰਦ ਕੀਤੇ ਇੱਧਰ ਮੇਨ ਤੇ, ਤੁਸੀਂ ਠੇਕਾ ਕਿੱਦਾਂ, ਕਿਹਦੀ ਪਰਮਿਸ਼ਨ ਨਾਲ ਖੋਲ ਕੇ ਬੈਠੇ ਭਾਜੀ? ਹੈ ਬ੍ਰਦਰ, ਤੁਸੀਂ ਦੇਖ ਸਕਦੇ ਹੋ ਇਹ ਹੁਣ ਇੱਥੋਂ ਠੇਕੇਦਾਰ ਦੇ ਬਾਹਰ ਬੰਦਾ ਬੈਠਾ ਭੱਜਦਾ ਤੇ ਨਵੀਂ ਸ਼ਹਿਰ ਠੇਕੇ ਦਾ ਡੋਡਾ ਵਾਈਨ ਦਾ, ਇਹ ਇੱਥੋਂ ਭੱਜਦਾ ਦਿਖ ਰਿਹਾ ਜੀ ਹੁਣ। ਠੇਕਾ ਚਾਲੂ ਕੀਤਾ, ਡਰਾਈ ਡੇ ਤੇ ਬੰਦ ਹੈ ਅੱਜ। ਠੇਕਾ ਮੇਨ ਤੇ ਤਾਂ ਬੰਦ ਹੈ, ਤੁਸੀਂ ਚਾਲੂ ਕਾਹਦੇ ਕੀਤਾ ਇਹ?
ਮਾੜੀ ਮੋਟੀ ਸੇਲ ਕਰ ਰਹੇ ਭਾਈ।
ਮਾੜੀ ਮੋਟੀ ਸੇਲ ਲਾਓ ਹੈਗੀ ਆ। ਤੁਹਾਨੂੰ ਅਲਟੀਮੇਸ਼ਨ ਨਹੀਂ ਆਈ ਉਹਨਾਂ ਦੀ ਕਿ ਠੇਕਾ ਬੰਦ ਕੀਤਾ ਜਾਂ ਨਿਕਲੀ ਪ੍ਰੈਸ ਪੱਤਰਕਾਰ ਤੋਂ ਹੀ ਆ? ਇਹ ਕਿਹਦਾ ਹੈ, ਕਿਹਦਾ? ਡੋਡਾ ਵਾਈਨ ਦਾ ਹੈ?
ਮੇਰੀ ਗੱਲ ਸੁਣੋ ਭਾਈ।
ਤੇ ਖੜ ਉੱਥੇ। ਕਿਹਦਾ ਹੈ, ਕਿਹਦਾ ਇਹ?
ਭਾਈ, ਇਹ ਰੋਜ਼ ਇੱਥੇ।
ਉਹ ਹੈਗਾ ਕਿਹਦਾ ਇਹ?
ਡੋਡਾ ਵਾਈਨ।
ਡੋਡਾ ਵਾਈਨ। ਕੀ ਨਾਮ ਕੀ ਆਪਣਾ?
ਮੇਰਾ ਨਮਿਸ਼।
ਹੈ?
ਨਮਿਸ਼।
ਨਮਿਸ਼। ਤੇ ਤੁਹਾਨੂੰ ਯਾਰ ਇੱਥੇ ਅਲਟੀਮੇਸ਼ਨ ਪਹਿਲਾਂ ਦਿੱਤੀ ਆ ਸਰ ਵੀ ਇਹ ਡੋਡਾ ਵਾਈਨ ਨਾਲ ਠੇਕੇ ਬੰਦ ਆ, ਤੁਸੀਂ ਫਿਰ ਠੇਕਾ ਕਿਉਂ ਖੋਲ ਕੇ ਬੈਠੇ ਹੋ? ਹੈ? ਹੈ ਭਾਜੀ, ਜਦ ਤੁਹਾਨੂੰ ਅਲਟੀਮੇਸ਼ਨ ਦਿੱਤੀ ਆ ਵੀ ਠੇਕੇ ਬੰਦ ਆ, ਤੁਸੀਂ ਕਾਹਦੇ ਡੋਡਾ ਵਾਈਨ ਦਾ ਠੇਕਾ ਖੋਲ ਕੇ ਬੈਠੇ ਹੋ? ਪਿੱਛੇ ਹੋ ਯਾਰ ਇੱਕ। ਹੈ ਭਾਜੀ?
ਭਾਜੀ, ਠੇਕੇ ਦਾ ਫਗਵਾੜੇ ਦੇ ਸਾਰੇ ਬੰਦ ਕੀਤੇ ਇੱਧਰ ਮੇਨ ਤੇ ਤੁਸੀਂ ਠੇਕਾ ਕਿੱਦਾਂ, ਕਿਹਦੀ ਪਰਮਿਸ਼ਨ ਨਾਲ ਖੋਲ ਕੇ ਬੈਠੇ ਭਾਜੀ? ਹੈ ਬ੍ਰਦਰ, ਤੁਸੀਂ ਦੇਖ ਸਕਦੇ ਹੋ ਇਹ ਹੁਣ ਇੱਥੋਂ ਠੇਕੇਦਾਰ ਦੇ ਬਾਹਰ ਬੰਦਾ ਬੈਠਾ ਭੱਜਦਾ ਤੇ ਨਵੀਂ ਸ਼ਹਿਰ ਠੇਕੇ ਦਾ ਡੋਡਾ ਪੈਂਦਾ, ਇਹ ਇੱਥੋਂ ਭੱਜਦਾ ਦਿਖ ਰਿਹਾ ਜੀ ਹੁਣ।